ਕੀ ਹਾਲ ਆ ਬਾਈ? ਹਾਂ ਜੀ, ਬਾਬਾ ਭਾਈ ਸੁਖਰਾਮ ਦੀ ਜਗ੍ਹਾ। ਹੁਣ ਚੱਲੇ ਹਾਂ ਅਸੀਂ ਪਿੰਡ ਨੂੰ। ਪਿੰਡ ਯਾਰ ਰਸਤੇ ਦੇ ਵਿੱਚ ਬਹੁਤ ਰਸਤਾ ਖਰਾਬ ਆ ਉੱਥੋਂ ਘਰਾਂ ਕੋਲੋਂ ਜਦੋਂ ਆਉਂਦੇ ਆ। ਬਾਬੇ ਭਾਈ ਸੁਖਰਾਮ ਦੇ ਸਥਾਨ ਤੇ ਅੱਜ ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ। ਹੁਣ ਅਸੀਂ ਚੱਲ ਰਹੇ ਹਾਂ ਪਿੰਡ ਨੂੰ, ਜਾ ਕੇ ਆਉਂਦੇ ਹਾਂ। ਸਾਹਮਣੇ ਗੱਡੀ ਖੜੀ ਆ, ਸੰਗਤ ਬੈਠੀ ਆ। ਹੁਣ ਅਸੀਂ ਪਿੰਡ ਨੂੰ ਜਾ ਕੇ ਆਉਂਦੇ ਆ। ਚਾਬੀ ਭੁੱਲਿਆ ਯਾਰ ਘਰੇ, ਚਾਬੀ ਭੁੱਲਿਆ ਏ। ਚੱਕ ਲਈਏ ਫਿਰ, ਪਾਰ ਗਏ
ਆ ਆ ਬਾਈ, ਕੁਰਸੀ ਉੱਥੇ ਫੜਾ ਦੀ।
ਪਾ ਦਈਏ। ਮੈਂ ਕਿਹਾ ਆਹੋ ਵੀ ਪਾ ਦਿੰਨੇ ਆ, ਆਪੇ ਬਣੂ ਯਾਰ।
ਜਾਂਟੇ ਕੋਲੇ ਰੱਖ ਦੇ ਬਸ।
ਅਰੇ ਬੱਲੇ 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 ਬੱਲੇ,
ਕੁੱਤੇ ਨੇ ਕੱਢਣ ਵਾਲੇ।
ਬਾਬੇ ਨੂੰ ਰਸਤਾ ਆਉਂਦਾ ਯਾਰ।
ਓਏ ਬਾਬਾ, ਆਹ ਕੁੱਤੇ ਕੱਢੀ ਕਰਾ।
ਸੱਚ ਹੈਗਾ ਹੈਗਾ ਇੱਕ ਹੈਗਾ ਇੱਧਰ, ਇੱਕ ਕੱਢੀ ਕਰਾ।
ਸਟੈਂਡ ਜਿਹਾ ਖੜੀ ਕਰਾ।
ਅੱਜ ਬਾਬੇ ਦੇ ਸਥਾਨ ਤੇ ਅੱਜ ਸੰਗਰਾਂਦ ਦਾ ਦਿਹਾੜਾ, ਸਾਉਣ ਦੀ ਸੰਗਰਾਂਦ ਦਾ, ਨਾਲੇ ਬਰਸ਼ੀ ਆ ਰਹੀ ਆ ਆਪਣੀ। ਚੱਲ ਬਈ ਚੱਲ, ਠੀਕ ਆ ਠੀਕ ਆ।
ਠੀਕ ਆ।
ਅਸੀਂ ਪਿੰਡ ਨੂੰ ਜਾ ਕੇ ਆਉਂਦੇ ਆ। ਚੰਗਾ। ਵਾਹਿਗੁਰੂ। ਰਸਤਾ ਦਾ ਯਾਰ ਸੜਕ ਦਾ ਬਹੁਤ ਟੌਪ ਦੀ ਆ ਬਾਬੇ ਦੇ ਦਰ ਨੂੰ, ਪੂਰੀ ਟੌਪ ਦੀ।
ਹਾਂ, ਬਹੁਤ ਚੌੜੀ ਬਹੁਤ ਆ।
ਹਾਂ,
ਕੋਈ ਹੈ ਨਹੀਂ ਚਾਲਾ ਚੂਲਾ।
ਕਹਿੰਦੇ ਆ ਯਾਰ ਦੋਹਾਂ ਕਮੇਟੀਆਂ ਵਾਲਿਆਂ ਦੋਨੇ ਇੱਥੇ ਦਾ ਕਮੇਟੀ ਆ ਬਾਬਾ ਭਾਈ ਸੁਖਦਾਸ ਸਥਾਨ ਤੇ ਤਾਂ ਬਣੀ ਵੀ, ਤੇ ਉਧਰ ਸੰਤ ਬਾਬਾ ਰਾਮ ਸਿੰਘ ਜੀ ਗਿਆਰ੍ਹਵੀਂ ਵਾਲੇ, ਉਹਨਾਂ ਦੀ ਸੰਗਤ ਨੂੰ ਕਹਿੰਦੇ ਆ, ਬਾਬਾ ਜੀ ਨੂੰ ਕਹਿੰਦੇ ਆ ਵੀ ਬਾਬਾ ਜੀ ਤੁਹਾਨੂੰ ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ, ਕਹਿ ਕੁਹਾ ਕੇ ਕਰਾਓ। ਜਿਹੜਾ ਰਾਹ ਦੇ ਵਿੱਚ ਚਾਲਾ ਕਿੱਡਾ ਵੱਡਾ, ਕਿੰਨੀ ਸੰਗਤ ਬਾਬੇ ਦੇ ਆਉਂਦੀ ਆ ਜਿਹੜੀ, ਤੇ ਕਿੰਨੀ ਔਖੀ ਹੁੰਦੀ ਆ ਯਾਰ ਸਾਈਕਲ ਤੇ ਤੁਰ ਕੇ ਵਾਲੀ ਸੰਗਤ ਲੰਘਣਾ ਬਹੁਤ ਔਖਾ।
ਹਾਂ।
ਉਹ ਦਿਖਾਉਂਦੇ ਆ ਚਾਲਾ ਸੰਗਤ ਨੂੰ ਜਾ ਕੇ ਸਾਰੇ ਨਗਰ ਦੇ ਮੂਹਰੇ, ਪੰਚਾਇਤ ਦੇ ਮੂਹਰੇ, ਕੋਈ ਵੱਡੀ ਗੱਲ ਨਹੀਂ। ਹਾਂ, ਆ ਗਿਆ ਦਲੀਪ ਕਾ ਖੇਤ, ਜਸਵੰਤੇ ਦੀ ਮੋਟਰ ਆ ਗਈ, ਇੱਧਰ ਆ ਗਈ ਆ ਮਾਮਲੇ ਤੇ ਲਈ ਇੰਦਰਜੀਤੇ ਹੁਣਾਂ ਦੀ ਜਿਹੜੀ ਉਹ ਸਾਹਮਣੇ ਇੰਦਰਜੀਤੇ ਹੁਣਾਂ ਵਾਲੇ ਆ ਗਏ। ਮੱਕੀ ਆ ਗਈ ਉਹਨਾਂ ਦੀ, ਮੱਕੀ ਖੜੀ, ਬਾਕੀ ਤਾਂ ਉਹਨਾਂ ਨੇ ਵੱਢ ਲਈ ਸਾਰੀ।
ਹਾਂ।
ਬਿਜਲੀ ਹੈਗੀ ਯਾਰ, ਇਹ ਬਾਂਹ 'ਚ ਪਾਣੀ ਨਹੀਂ ਛੱਡਿਆ। ਹਾਂ ਦੇ ਇੱਧਰ ਤਾਂ ਬਿਜਲੀ ਹੈਗੀ ਆ। ਬਾਬਿਆਂ ਦਾ ਆ ਗਿਆ, ਗਿਆਰ੍ਹਵੀਂ ਵਾਲਿਆਂ ਦਾ ਖੇਤ ਆ, ਮੂੰਗੀ ਵਾਲੀ ਆ, ਝੋਨਾ ਵੇਖੋ ਕਿੰਨਾ ਵਧੀਆ ਆ। ਇੱਥੇ ਆਪਣੇ ਕਰਦੇ ਆ ਕੰਮ, ਕੀ ਉਹਦਾ ਨਾਂ ਆਪਣੇ ਭਜਨਾ, ਹਾਂ ਭਜਨੇ ਹੁਣੀ, ਕਾਕਾ, ਹੋਰ ਵੀ ਸਾਡੇ ਬਾਈ ਬਹੁਤ ਵਧੀਆ ਇੱਥੇ ਬੜੇ ਕਰਿੰਦੇ ਆ ਕੰਮ ਦੇ, ਬੜਾ ਸਾਫ ਸਫਾਈ ਝੋਨਾ ਖੜਾ ਇੱਕੋ ਜਿਹਾ।
ਹਾਂ।
ਉਹ ਸੀਤੇ ਕੀ ਮੋਟਰ ਆ ਗਈ ਮਹਿੰਦਰ ਹੋਣਾ ਦੀ, ਬਾਬਾ ਜੀ ਦਾ ਸਥਾਨ ਆ ਗਿਆ, ਸੰਤ ਬਾਬਾ ਰਾਮ ਸਿੰਘ ਜੀ ਗਿਆਰ੍ਹਵੀਂ ਵਾਲੇ।
ਆ ਗਿਆ ਡੇਰਾ ਗਿਆਰ੍ਹਵੀਂ ਦਾ।
ਹੂੰ ਹਾਂ ਆ ਗਿਆ ਬਾਬਾ ਜੀ ਦਾ, ਬਾਬਾ ਗਿਆਰ੍ਹਵੀਂ ਵਾਲਿਆਂ ਦਾ ਘਰ। ਉਹ ਆ ਗਿਆ ਬਾਈ ਸਾਹਮਣੇ ਚਾਲਾ।
ਉਹ ਉਹਦੇ ਤੇ ਕਿਵੇਂ ਆਉਂਦੇ ਆ ਸਾਈਕਲਾਂ ਵਾਲੇ ਵਿਚਾਰੇ, ਬਹੁਤ ਔਖੇ ਆ। ਅਸੀਂ ਤਾਂ ਆ ਬਾਈ ਪਜਾਮਾ ਟੰਗ ਕੇ ਇੱਥੇ ਉਰੇ ਹੀ ਘੜਿਆਲੀ ਘੜਿਆਲਾ ਇੱਥੇ ਉਰੇ ਨੇ, ਉਹ ਸਾਹਮਣੇ ਦੇਖੀ ਮੂਰਤੀ। ਹਾਂ ਸਾਧ ਸੰਗਤ, ਆਹ ਚਾਲਾ ਆਹ ਦੇ ਕਿੱਡਾ ਵੱਡਾ ਚਾਲਾ ਪੈ ਗਿਆ। ਸੜਕ ਨੀਵੀਂ ਐ, ਘਰ ਉੱਚੇ ਆ, ਪਾਣੀ ਘਰਾਂ ਦਾ ਪੈਂਦਾ ਇੱਥੇ। ਤੇ ਇੱਧਰ ਰਸਤਾ ਇਹ ਬਾਬਾ ਭਾਈ ਸੁਖਰਾਮ ਜੀ ਨੂੰ ਜਾਂਦਾ, ਇਹ ਸੜਕ ਜਾਂਦੀ ਆ, ਤੇ ਇੱਧਰ ਸੰਤ ਬਾਬਾ ਰਾਮ ਸਿੰਘ ਜੀ ਗਿਆਰ੍ਹਵੀਂ ਵਾਲੇ ਇਹਨਾਂ ਦੇ ਸਥਾਨ ਨੂੰ, ਡੇਰੇ ਨੂੰ ਆਉਂਦੀ ਆ। ਤੇ ਸੰਗਤ ਬੜੀ ਔਖੀ ਹੁੰਦੀ ਆ ਯਾਰ, ਗੱਡੀਆਂ ਵਾਲੇ ਵੀ, ਮੋਟਰਸਾਈਕਲਾਂ ਵਾਲੇ, ਕਿਉਂਕਿ ਛੱਟੇ ਪੈ ਜਾਂਦੇ ਆ, ਗੰਦਾ ਪਾਣੀ ਆ ਲੈਟਰਿੰਗਾਂ ਬਾਥਰੂਮ ਵਾਲਾ। ਮੀਂਹ ਜਦੋਂ ਪੈਂਦਾ ਉਦੋਂ ਇੱਥੇ ਲੱਗਦਾ ਪੂਰਾ, ਨਹੀਂ ਤਾਂ ਇਹ ਆਮ ਨਿਕਲ ਜਾਂਦਾ। ਤੇ ਇਹਦੇ ਵਿੱਚ ਕਰਨਾ ਪੈਣਾ ਆਪਾਂ ਨੂੰ ਪ੍ਰਬੰਧ। ਸਾਰੇ ਨਗਰ ਨੂੰ ਬੇਨਤੀ ਆ ਸੋਚ ਕੇ, ਆਪਣੇ ਰਾਜਾ ਪੱਤੇ ਵਾਲੀ ਸੰਗਤ ਨੂੰ, ਸਰਦਾਰ ਸੁਖਦੀਪ ਸਿੰਘ ਸਰਪੰਚ ਨੂੰ ਵੀ ਬੇਨਤੀ ਕਰਦੇ ਆ ਵੀ ਸਰਪੰਚ ਸਾਹਿਬ ਕਿਵੇਂ ਨਾ ਕਿਵੇਂ ਜਿਵੇਂ ਲੋਟ ਆਉਂਦਾ ਆ ਸੜਕ ਕਰਾਓ ਸੈੱਟ, ਕਿਉਂ ਨੀਵਾਂ ਥਾਂ, ਪਾਣੀ ਪੈ ਰਿਹਾ ਘਰਾਂ ਦਾ, ਕਿਸੇ ਨਾ ਕਿਸੇ ਲੋਟ ਇਹ ਘਰਾਂ ਦਾ ਵੀ ਨਹੀਂ, ਮੀਂਹ ਦਾ ਪਾਣੀ ਆ ਇਧਰ ਸਾਰਿਆਂ ਤੋਂ ਪਾਸੋਂ ਪਾਸੋਂ ਵੀ ਆ ਸਕਦਾ, ਕੋਈ ਵੱਡੀ ਗੱਲ ਨਹੀਂ, ਘਰਾਂ ਦਾ ਤਾਂ ਊਂ ਵੀ ਨਿਕਲਦਾ।
ਹੱਲ ਕਰ ਦਿਓ।
ਆਦੇ ਬਹੀਣਾਂ ਦੀਆਂ ਇਹਨਾਂ ਦੀਆਂ ਬਣਾਈਆਂ ਵੀਆਂ, ਪਰ ਵੈਸੇ ਮੀਂਹ ਦਾ ਪਾਣੀ ਖੜਦਾ। ਸੰਗਤ ਨੂੰ ਬੇਨਤੀ ਆ, ਸੁਖਦੇਵ ਸਰਪੰਚ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਇੱਧਰਲੇ ਪਾਸੇ ਨੂੰ ਨਿਗਾਹ ਮਾਰ ਕੇ, ਕੋਈ ਵੱਡੀ ਗੱਲ ਨਹੀਂ ਸਰਪੰਚ ਸਾਹਿਬ ਤੁਹਾਡੇ ਮੂਹਰੇ ਆ, ਨਗਰ ਨਾਲ ਰਲ ਕੇ ਦੋਨਾਂ ਸੰਸਥਾਵਾਂ ਨੂੰ ਸੱਦ ਕੇ ਜਿੱਥੇ ਲੋੜ ਆ ਕਹਾਓ ਤੇ ਇਹ ਰਸਤਾ ਬਣ ਜੇ। ਬਹੁਤ ਔਖਾ, ਲੀੜੇ ਆਮ ਸੰਗਤ ਦੇ ਚਿੱਟੇ ਕਿਸੇ ਦੇ ਕਿਵੇਂ ਯਾਰ ਪਾਏ ਹੁੰਦੇ ਆ ਮਹਿੰਗੇ ਮਹਿੰਗੇ, ਜਦੋਂ ਫਿਰ ਉੱਤੇ ਗੰਦਾ ਪਾਣੀ ਪੈ ਜਾਂਦਾ ਤੇ ਬਹੁਤ ਔਖਾ। ਦੇਖੋ ਕਿਵੇਂ ਸੰਗਤ ਜਾ ਰਹੀ ਆ ਦੇ ਲੈ। ਹੁਣ ਕਈ ਵਾਰ ਬੁੜੀਆਂ ਬੈਠੀਆਂ, ਤਿੰਨ ਤਿੰਨ ਸਵਾਰੀਆਂ ਹੁੰਦੀਆਂ ਜੀਪ ਦੇ ਵਿੱਚ, ਖੁੱਲੀ ਜੀਪ ਹੁੰਦੀ ਆ, ਉਹਦੇ ਵਿੱਚ ਤਾਂ ਊਂ ਹੀ ਛੱਟੇ ਪੈ ਜਾਂਦੇ ਉੱਡ ਕੇ ਹਵਾ ਦੇ ਨਾਲ ਹੀ। ਤਾਂ ਅਸੀਂ ਸਾਰੇ ਸੰਗਤ ਨੂੰ ਬੇਨਤੀ ਕਰਦੇ ਵੀ ਵੀ ਆਪਾਂ ਇਹਨੂੰ ਰਲ ਮਿਲ ਕੇ ਬਣਵਾਈਏ, ਬੇਨਤੀ ਆ ਬਸ।
ਜੰਪ ਬਣਾਏ।
ਹਾਂ, ਬਾਕੀ ਮੂਹਰੇ ਜੰਪ ਬਹੁਤ ਵੱਡਾ, ਉੱਥੋਂ ਤੋਂ ਜੰਪ ਦੇ ਨਾਲੋਂ ਇੱਧਰਲੇ ਇੱਕ ਪਾਸੇ ਸਾਈਡ ਕਰ ਲਾ। ਅੱਛਾ, ਵੱਡੇ ਵੱਡੇ ਜੰਪ ਬਣੇ ਵੇ ਆ, ਜੰਪ ਦੇ ਨਾਲ ਪਾਣੀ ਆ ਰੁਕਿਆ ਖੜਾ, ਜੰਪ ਦਾ ਕਾਰਨ ਹੀ ਪਾਣੀ ਰੁਕਿਆ ਖੜਾ। ਜੇ ਜੰਪ ਨਾ ਹੋਵੇ ਪਾਣੀ ਇਹ ਨਿਕਲ ਜੇ। ਹਾਂ, ਇਹ ਜੰਪ ਥੱਲੇ ਕਰਨਾ ਚਾਹੀਦਾ ਨੀਵਾਂ ਪੂਰਾ ਕਰਕੇ। ਇਹ ਤਾਂ ਐਕਸੀਡੈਂਟ ਬਹੁਤ ਹੁੰਦੇ ਆ, ਕਈਆਂ ਨੂੰ ਜਦੋਂ ਨਹੀਂ ਪਤਾ ਲੱਗਦਾ ਨਾ ਜੰਪ ਤੇ, ਇਹ ਤਾਂ ਧੜੱਕ ਦੇਣੇ ਵੱਜਦਾ ਮੋਟਰਸਾਈਕਲ ਵਾਲਾ ਜਾਂ ਸਾਈਕਲ ਵਾਲਾ ਵੀ ਤੇ ਮੋਟਰਸਾਈਕਲ ਵਾਲਾ ਵੀ, ਗੱਡੀ ਵਾਲਾ ਵੀ। ਹਾਂ ਵੀ ਕਈ ਵਾਰ ਤਾਂ ਧੌਣ ਹੀ ਵੱਜਦੀ ਆ ਮੂਹਰੇ ਜਾ ਕੇ ਬੰਦੇ ਦੇ ਮੋਟਰਸਾਈਕਲ ਵਾਲੇ ਦੀ ਤਾਂ, ਜਦੋਂ ਜੰਪ ਤੋਂ ਇੱਕਦਮ ਮੋਟਰ ਸਪੀਡ ਦੇ ਨਾਲ ਨਿਕਲਦਾ। ਕਈ ਨੁਕਸਾਨ ਆ ਬਸ ਇਹਦੇ ਬਾਈ, ਕਈ ਨੁਕਸਾਨ।
ਸੋਚੋ ਆਪਣਾ ਸੱਟ ਫੇਟ ਕੇ ਤੇ ਲੱਗ ਡਿੱਗੇ ਵੀ ਆ ਬੰਦੇ ਦੋ ਤਿੰਨ ਵਾਰੀ ਇੱਥੋਂ ਮਾਹੌਲ ਪਾਲੇ ਨੇ, ਕਿਉਂਕਿ ਜੰਪ ਇੰਨਾ ਉੱਚਾ ਯਾਰ, ਜਦੋਂ ਜੰਪ ਹੋਵੇ ਤੇ ਗੱਡੀ ਮੋਟਰਸਾਈਕਲ ਮਾਰ ਜਾਂਦਾ ਆਹ ਉੱਚਾ ਤੇ ਬੰਦਾ ਡਿੱਗ ਪੈਂਦਾ ਮਗਰੋਂ ਕਈ ਯਾਰ, ਇਹ ਵੀ ਔਖਾ ਵਾ, ਸੱਟ ਵੱਜ ਜਾਂਦੀ ਆ ਬੰਦੇ ਦੇ। ਠੀਕ ਆ, ਹੁਣ ਆਦੇ ਆ ਰਸਤਾ ਸਾਰਾ ਇੱਧਰ ਬਾਬਾ ਜੀ ਦੇ ਗਿਆਰ੍ਹਵੀਂ ਵਾਲੇ ਸੰਤਾਂ ਦੇ ਇਹਨਾਂ ਦੇ ਰਸਤਾ ਜਾਂਦਾ, ਉੱਧਰ ਭਾਈ ਵਾਲਾ ਸਾਹਿਬ ਨੂੰ ਜਾਂਦਾ। ਬਹੁਤ ਔਖੀ ਹੁੰਦੀ ਹੈ ਸੰਗਤ। ਬੇਨਤੀ ਕਰਦੇ ਆ, ਬਸ ਰਿਕੁਐਸਟ ਆ ਵੀ ਇਹਦੇ ਵੱਲ ਜ਼ਰੂਰ ਨਿਗਾਹ ਮਾਰੀ ਜਾਵੇ, ਚਾਹੇ ਜੰਪ ਛੋਟਾ ਕਰਾ ਦਿਓ, ਚਾਹੇ ਇੱਥੇ ਉੱਚਾ ਕਰਾ ਦਿਓ, ਸਾਰੇ ਰਲ ਕੇ ਯਾਰ ਇਹਨਾਂ ਦਾ ਤਾਂ ਆਪਾਂ ਸੀਮੈਂਟ ਪਾ ਦਈਏ ਤਾਂ ਆਪਣਾ ਪਾਣੀ ਨਿਕਲ ਜਾਣਾ। ਇੰਨੇ ਬੰਦਿਆਂ ਨੂੰ ਤਾਂ ਰਲ ਕੇ ਜਿੰਨੇ ਬਾਬਾ ਜੀ ਦੀ ਜਗ੍ਹਾ ਨੂੰ ਸਥਾਨ ਨੂੰ ਇਹ ਸੜਕ ਜਾਂਦੀ ਆ। ਹਾਂ, ਜਿਵੇਂ ਇੱਟਾਂ ਉੱਟਾਂ ਚਿਣ ਕੇ ਉੱਤੇ ਪਾ ਦਈਏ, ਸੀਮੈਂਟ ਪਾ ਕੇ ਚਲੇ ਵੀ ਮੋੜ।